ਆਮਾਦੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੱਚੇ ਮੁਲਾਜ਼ਮਾ ਨੂੰ ਪੱਕੇ ਕਰਨ ਦੇ ਵਿੱਚ ਲਗਾਤਾਰ ਗਤੀ ਵਿਲੀਤੀ ਚੱਰੀ ਹੈ ਅਤੇ ਇਸ ਤੇ ਚਲਦਿਆਂ ਹੀ ਅੱਜ ਜ਼ਿਲ੍ਹਾ ਪਠਾਨਕੋਟ ਪ੍ਰਬੰਧਕੀ ਕੰਪਲੈਕਸ ਵਿਖੇ ਕੈਬਨਟ ਮੰਤਰੀ ਲਾਲਜੰਧ ਘਟਾਰੂ ਚੱਪਨੇ ਸੱਤ ਪਟਵਾਰੀਆਂ ਸਣੇ ਹੈਲਥ ਵਰਕਰਾਂ ਨੂੰ ਨਿੱਤੀ ਪੱਤਰ ਵੰਡੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੈਬਨਟ ਮੰਤਰੀ ਲਾਲਜੰਧ ਘਟਾਰੂ ਚੱਪਨੇ ਕਿਹਾ ਹੈ ਕਿ ਆਮਾਦੀ ਪਾਰਟੀ ਦੀ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਕੰਮਾਂ ਵਿੱਚ ਲਗਾਤਾਰ ਤੇ ਚੀ ਲਿਆਤੀ ਜਾ ਰਹੀ ਹੈ ਤੇ ਜਿਸ ਤਹਤਾ ਅੱਜ ਇਹ ਨਿਯੁਕਤੀ ਪੱਤਰ ਵੰਡੇ ਗਏ ਨੇ ਮੈਂ ਸਮਝਦਾ ਕਿ ਭਾਗਾ ਵਾਲਾ ਦਿਨ ਅੱਜ ਇੱਕ ਵਾਰ ਫਿਰ ਮੇਰੇ ਜ਼ਿਲ੍ਹੇ ਪਠਾਨਕੋਟ ਨੂੰ ਇੱਕ ਚੰਗੀ ਸੁਗਾਤ ਮਿਲੀ ਹੈ ਸੋ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਅਪਲਾਈ ਹੈ ਜਿਹੜੇ ਅੱਜ ਨੂੰ ਮਦਦ ਨਿਯੁਕਤੀ ਪੱਤਰ ਮਿਲੇ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪੰਜਾਬ ਦੇ ਅੰਦਰ ਰਜ਼ਗਾਰ ਨੂੰ ਲੈ ਕੇ ਵੱਡੀਆਂ ਪਲੰਘਾਂ ਪੁੱਟ ਰਹੀਆਂ ਸੋ ਹੁਣ ਤੱਕ 52000 ਦੇ ਕਰੀਬ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਕੰਮੇ ਕੱਚੇ ਪੱਕੇ ਕੀਤੇ ਜਾ ਚੁੱਕੇ ਆ ਕਈ ਔਰ ਸੋਰਸਿੰਗ ਤੋਂ ਕੰਟਰੈਕਟਸ ਕੀਤੇ ਜਾ ਚੁੱਕੇ ਆ ਸੋ ਉਸੇ ਕਰੀਬ ਵੱਜੋਂ ਅੱਜ ਮੈਨੂੰ ਖੁਸ਼ੀ ਹੈ ਕਿ ਸਾਡੇ ਜ਼ਿਲ੍ਹੇ ਨੂੰ ਸੱਤ ਨਵੇਂ ਪਟਵਾਰੀ ਜਿਹੜੇ ਇਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਭੇਜਿਆ ਸੋ 27 ਬੱਚੇ ਜਿਹੜੇ ਆ ਇਹਨਾਂ ਨੂੰ ਅੱਜ ਇੱਥੇ ਨਿਯੁਕਤੀ ਪੱਤਰ ਦੇ ਕੇ ਜਿਹੜਾ ਆਪਣੇ ਆਪਣੇ ਫੀਲਡ ਦੇ ਅੰਦਰ ਤੋਰਿਆ ਤੇ ਨਾਲ ਦੇ ਨਾਲ ਜਿਹੜੀਆਂ ਪਿੰਡੂ ਜ਼ਿਲ੍ਹਾ ਪ੍ਰਸ਼ਾਸਨ ਦੇ ਅੰਦਰ ਡਿਸਪੈਂਸਰੀਆਂ ਨੇ ਉਹਨਾਂ ਦੇ ਅੰਦਰ ਜਿਹੜੇ ਲੰਬੇ ਸਮੇਂ ਤੋਂ ਔਰ ਸੌਸਰਾਂਚ ਕੰਮ ਕਰਦੇ ਜਿਹੜੇ ਸਾਡੇ ਭੈਣ ਭਰਾ ਨੇ ਉਹਨਾਂ ਨੂੰ ਜਿਹੜਾ ਅੱਜ ਉਹ ਰੈਗੂਲਰ ਹੋਣ ਦੇ ਜਿਹੜੇ ਨਿਯੁਕਤੀ ਪੱਤਰ ਵੰਡੇ ਆ ਸੋ ਨਾਟ ਓਨਲੀ ਰੈਗੂਲਰ ਹੋਇਆ ਬਲਿਕੇ ਹਰ ਸਾਲ ਹੁਣ ਇਹਨਾਂ ਦੇ ਜਿਹੜੇ ਉਹ ਜਿਹੜੀ ਤਨਖਾਹ ਹੈ ਉਹਦੇ ਨਾਲ ਇਨਕਰੀਮੈਂਟ ਕੇ ਕੁਝ ਨਾ ਲੱਗਦੇ ਜਾਣਾ ਸੋ ਤਨਖਾਹ ਵੀ ਇਹਨਾਂ ਦੀ ਦੁੱਗਣੀ ਹੋਈ ਹੈ ਲਗਭਗ 20-22 ਹਜ਼ਾਰ ਰੁਪਿਆ ਉਹ ਤਨਖਾਹ ਚ ਵੀ ਇਹਨਾਂ ਦਾ ਵਾਅਦਾ ਹੋਇਆ ਸੋ ਮੇਰੇ ਵੱਲੋਂ ਸਭ ਨੂੰ ਮੁਬਾਰਕਾਂ ਔਰ ਮੇਰੇ ਨਾਲ ਸਾਡੇ ਐਸ.ਡੀ.ਐਮ ਪਠਾਨਕੋਟ ਮੀਨਾ ਜੀ ਸਾਡੇ ਜ਼ਿਲਦਾਰ ਮੈਡਮ ਸੋ ਫਿਰ ਦੁਬਾਰਾ ਸਾਰਿਆਂ ਨੂੰ ਜਿਹੜੇ ਅੱਜ ਜੁਤੀ ਪੱਤਰ ਲਏ ਆ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਸੋ ਅਸੀਂ ਇਹੀ ਇਹਨਾਂ ਤੋਂ ਉਮੀਦ ਕਰਾਂਗੇ ਕਿ ਇਹ ਇਮਾਨਦਾਰੀ ਦੇ ਨਾਲ ਜਿਸ ਤਰ੍ਹਾਂ ਸਰਕਾਰ ਨੇ ਇਹਨਾਂ ਨੂੰ ਬਿਨਾ ਕਿਸੇ ਸਪਾਰਸ ਤੋਂ ਬਿਨਾ ਕਿਸੇ ਪੈਸੇ ਤੋਂ ਨੌਕਰੀ ਦਿੱਤੀ ਹੈ ਇਹ ਵੀ ਆਪਣੀ ਡਿਊਟੀ ਜਿਹੜੀ ਆ ਪੰਜਾਬ ਨੂੰ ਡਵੈਲਪ ਕਰਨ ਦੇ ਵਿੱਚ ਪਠਾਨਕੋਟ ਨੂੰ ਲੋਕਾਂ ਦੀਆਂ ਜਾਸ ਕਟਨ ਦੇ ਲਈ ਕੁਇ ਕਸਰਵਾ ਕਿ ਨਹੀਂ ਛੜਣਗੇ ਸਭ ਨੂੰ ਬਹੁਤ ਬਹੁਤ ਮੁबारक। ਉਤੇ ਹੀ ਦੁਜੀ ਪਾਸੇ ਨਿਯੁਕਤੀ ਪੱਤਰ ਮਿਲਣ ਦੇ ਚਲਦੇ ਆ ਮੁਲਾਜ਼ਮਾਂ ਦੇ ਵਿੱਚ ਵੀ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਤੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਤਨਪਾਦ ਕੀਤਾ ਜਾ ਰਿਹਾ ਹੈ। ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਮੰਗ ਇਹ ਇੱਕ ਅਧੂਰੀ ਸੀ ਜੋ ਕਿ ਅੱਜ ਪੂਰੀ ਹੋਈ ਹੈ। ਜਗਵਾਨੀ ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲਲ ਸ਼ਰਮਾ।